ਮੈਂ ਕਹਤਾ ਵੇਚਣੀ ਨਹੀਂ ਯਾਰ, ਇਹਦਾ ਹੀ ਮਾਰੀ ਜਾਂਦਾ ਯਾਰ। ਡੂਢ ਦੀ ਲਈ ਵੀ ਆ ਮੇਰੀ ਯਾਰ, ਕਿਵੇਂ ਵੇਚੂੰਗਾ? ਮੈਂ ਵੇਚਣੀ ਨਹੀਂ ਮੱਝ ਆਪਦੀ। ਉਹ ਕਿਉਂ ਯਾਰ, ਹੋਰ ਲੈ ਲਓ ਕੋਈ ਯਾਰ।
ਕਿੰਨੇ ਦੀ ਲੈ ਕੇ
ਜ਼ਰੂਰੀ ਹੈ?
ਰਾਮਪੁਰੇ ਪਹੁੰਚੇ ਹੋਏ ਆ ਦੋਸਤੋ 1 ਤਰੀਕ ਵਾਲੀ ਮੰਡੀ ਤੇ, ਜਿਹੜੀ ਹਾਲਾਂਕਿ 1 ਤਰੀਕ ਨੂੰ ਲੱਗਦੀ ਆ ਤੇ ਭਰਦੀ ਪੂਰੀ ਆ। ਮੰਡੀ ਦਾ ਮਾਹੌਲ ਦੇਖੋ ਪਹਿਲਾਂ ਤੁਸੀਂ। ਇਹ ਮੰਡੀ ਦੇ ਉੱਤੇ ਤਾਂ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਕਿਉਂਕਿ ਇੰਨੀ ਭਰ ਜਾਂਦੀ ਆ। ਚੈਂਪੀਅਨ ਮੰਡੀ ਆ, ਵੱਡੀ ਮੰਡੀ ਆ, ਸਭ ਤੋਂ ਵੱਡੀ ਮੰਡੀ ਇਹੀ ਮੰਨੀ ਜਾਂਦੀ ਆ ਰਾਮਪੁਰੇ ਦੀ। ਤੇ ਬਾਕੀ ਇੱਥੇ ਚੰਗੀਆਂ ਝੋਟੀਆਂ ਆਉਂਦੀਆਂ ਤੇ ਜਾਇਜ਼ ਰੇਟ ਦੀਆਂ ਮਿਲ ਜਾਂਦੀਆਂ ਤੇ ਨਜਾਇਜ਼ ਰੇਟ ਦੀਆਂ ਮਿਲ ਜਾਂਦੀਆਂ। ਤੇ ਅੱਜ ਜੇ ਆਪਾਂ ਗੱਲ ਕਰ ਲਈਏ ਤਾਂ ਗਾਹਕ ਘੱਟ ਆ, ਮੰਦਾ ਗਾ, ਤੇ ਰੇਟ ਲੋਕਾਂ ਦੇ ਜਿਵੇਂ ਕਹਦੀ 3 ਲੱਖ, 2.5 ਲੱਖ, 5 ਲੱਖ, ਉਹ ਕਰਨੀ ਕਰਨੇ ਹੁੰਦੇ ਆ। ਤੇ ਬਾਕੀ ਮਾਲ ਬਹੁਤ ਘੱਟ ਆ। ਲੈ ਮਿੱਤਰੋ, ਬਾਈ ਕੋਲ ਨਾ ਸਾਰੀ ਮੰਡੀ ਦੇ ਵਿੱਚੋਂ ਟੌਪ ਕੁਆਲਿਟੀ ਦੇ ਹੀਰੇ ਲਈ ਖੜਾ, ਜਿਵੇਂ ਕਹਦੀ ਕਾਲਾ ਸੋਨਾ। ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਤੋਂ। ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਨੇ, ਚੰਗੇ ਦੁੱਧ ਰਿਕਾਰਡ ਵਾਲੀਆਂ। ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣਾ ਤੁਹਾਨੂੰ ਤੇ ਫਿਰ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਲੈ ਬਾਈ, ਇੱਕ ਨੰਬਰ ਵਾਲੀ ਤੋਰ ਕਰ। ਇੱਕ ਨੰਬਰ ਤੋਂ ਤੁਰਦੀ ਸ਼ੁਰੂਆਤ ਕਰਦੇ ਆ, ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ ਤੇ ਚੈੱਕ ਕਰੋ ਪੂਰਾ ਜਮਾ ਸਿੰਗ ਕੁਆਲਿਟੀ, ਪਿੱਠ ਪੋੜਾ, ਬਣਾਵਟ ਤੇ ਕੱਲਾ ਕੱਲਾ ਚੀਜ਼ ਯਾਰਾਂ ਪਈ ਆ ਹਨਾ, ਜਿਵੇਂ ਆਪਾਂ ਕਹਦੇ ਆ ਆਰਡਰ ਆਰਡਰ ਦੀ ਬਣਾਵਟ ਬਹੁਤ ਸੋਹਣੀ ਆ। ਤੁਰਦੀ ਚੈੱਕ ਕਰ ਲਓ ਝੋਟੀ, ਚੰਗੇ ਦੁੱਧ ਰਿਕਾਰਡ ਵਾਲੀ ਆ। ਤੇ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਕੀ ਕੁਆਲਿਟੀ ਆ, ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਕਿੰਨਾ ਕੁ ਰੇਟ ਬੰਨ੍ਹਦੇ ਬਾਈ। ਤਾਜ਼ੀ ਸੂਈ ਹੋਈ ਆ ਤੇ ਸ਼ਿੰਗਾਰ ਵੀ ਬਾਈ ਨੇ ਕਸਰ ਕੋਈ ਛੱਡੀ ਨਹੀਂ ਫੁੱਲਾਂ ਫਾਲਾਂ ਕੰਨੀਆਂ ਤੇ ਚੁੰਨੇ ਚਾਨੀਆਂ ਗੋਟੇ ਦੇ ਪਾਈਆਂ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ, ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ। ਤੇ 2 ਨੰਬਰ ਵਾਲੀ ਵੀ ਤੋਰ ਦੇ, ਫਿਰ ਆਪਾਂ ਡਿਟੇਲ ਤੁਹਾਨੂੰ ਦਿਖਾਉਣਾ। ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਹਨਾ, ਚੰਗੀਆਂ ਝੋਟੀਆਂ ਸਾਰੀ ਮੰਡੀ ਚੋਂ ਕੋਈ ਕੋਈ ਮਿਲਦੀ ਹੈ ਤੇ ਰੇਟ ਵੀ ਚੰਗਾ ਹੋਊ ਤੇ ਦੁੱਧ ਵੀ ਚੰਗਾ ਕੱਢਦੀਆਂ। ਤੇ ਜਿਹੜੇ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਜਰੂਰ ਫੋਲੋ ਕਰ ਲਿਓ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਵਾਉਣੀ ਹੁੰਦੀ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ।
ਲੈ ਜਾ ਚੁੱਪ ਕਰਕੇ, ਸਹੁੰ ਲੱਗੇ ਆਪਣੀ ਘਰ ਦੀ ਕੱਟੀ ਹੈ। ਲੈ ਜਾ।
ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ। ਚੰਗੇ ਦੁੱਧ ਵਾਲੀਆਂ ਬੰਨ੍ਹ ਦੇ ਬਾਈ।
ਪਤਲਾ ਤੋਰੀ ਝੋਟੀ ਕੁਲਵੰਤ।
ਤਾਜ਼ੀਆਂ ਸੂਈਆਂ ਨੇ।
ਕਹਿੰਦਾ ਇੱਕ ਘੱਟ ਦੀ ਆ, ਦੇ ਦੇ।
ਬਾਈ ਤੋਂ ਡਿਟੇਲ ਲੈ ਕੇ ਆਉਂਦੇ ਪ੍ਰੋਪਰ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਨਾਮ ਜੀ ਆਪਣਾ ਮੋਹਨ ਸਿੰਘ ਹੈ ਜੀ।
ਮਾੜੇ ਇੱਧਰ ਨੂੰ ਜਾ। ਤੇ ਮੋਹਨ ਸਿੰਘ ਬਾਈ, ਮੋਹਨ ਸਿੰਘ ਕਿੱਥੋਂ ਆਏ ਹੋ?
ਸਾਡਾ ਬਰਨਾਲੇ ਕੋਲੇ ਜੀ, ਲੁਧਿਆਣਾ ਰੋਡ ਤੇ।
ਪਿੰਡ ਰਹਿ
ਰਾਏਕੋਟ ਦੇ ਤੇ ਬਰਨਾਲੇ ਦੇ ਵਿਚਾਲੇ।
ਵਿਚਾਲੇ ਪਿੰਡ ਰਹਿ।
ਹਾਂਜੀ।
ਜ਼ਿਲ੍ਹਾ ਲੁਧਿਆਣਾ ਪੈਂਦਾ, ਰਾਏਕੋਟ?
ਬਰਨਾਲਾ ਜੀ।
ਬਰਨਾਲਾ।
ਹਾਂਜੀ।
ਠੀਕ ਆ। ਤੇ ਮੋਹਨ ਸਿੰਘ ਬਾਈ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ 98727 55731।
ਤੇ ਮੋਹਨ ਬਾਈ, ਜੇ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਤੇ ਜਿਹੜੀ ਝੋਟੀ ਤੋਰ ਕੇ ਦਿਖਾਈ ਆ, ਤੇ ਕਿੰਨੇ ਕੁ ਦਿਨਾਂ ਸੂਈ ਆ, ਕੀ ਗੱਲਬਾਤ ਆ?
ਹਾਂਜੀ। ਉਹ 13-14 ਦਿਨ ਹੋ ਗਏ ਜੀ ਸੂਈ ਨੂੰ।
ਸੂਈ ਨੂੰ?
ਹਾਂ।
ਦੁੱਧ ਕਿੰਨਾ ਗਾ?
21 ਕਿਲੋ ਹੁਣ ਤਿਆਰ ਹੈ।
ਪੂਰਾ?
ਹਾਂਜੀ, ਹਾਂਜੀ।
ਕੰਡੇ ਵਾਲਾ?
ਹਾਂਜੀ, ਹਾਂਜੀ।
ਤਲਾ ਦੋਗੇ? 21 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਚਾਹੇ ਘਰੋਂ ਚੋ ਕੇ ਲਿਆਓ, ਤਿੰਨ ਟਾਈਮ ਆ, ਗਾਰੰਟੀ ਆ।
ਕਰਦੇ ਆਪਾਂ ਵਪਾਰ ਵੀ ਆ, ਝੋਟੀਆਂ ਸਾਡੀਆਂ ਘਰ ਦੀਆਂ ਐ। ਇਹੋ ਜਿਹੀਆਂ 40 ਝੋਟੀਆਂ ਆਪਣੇ ਕੋਲੇ ਘਰੇ ਰੱਖੀਆਂ ਹੋਈਆਂ।
ਠੀਕ ਆ, ਵੀ ਮੰਨ ਲਾ ਸ਼ੌਂਕ ਜਿਹੜੇ ਹੁੰਦੇ ਆਪਾਂ ਘਰੇ ਦੁੱਧ ਤੇ ਲਾ ਲੈਂਦੇ ਆ।
ਦੁੱਧ ਤੇ ਆਪਦਾ ਬਰੀਡ ਆਪਦੀ ਤਿਆਰ ਕਰੀ ਹੋਈ ਹੈ।
ਆਪਦੀ ਕਰੀ ਹੋਈ। ਠੀਕ ਆ, ਤੇ ਬਾਕੀ ਬਾਈ ਰੇਟ ਦੀ ਗੱਲ ਹੈ, ਮੋਹਨ ਦੀ ਰੇਟ ਕੀ ਕਰਤਾ?
ਰੇਟ ਤਾਂ ਜੀ ਉਹਦਾ 9.5 ਕਰਦੇ।
9.5 ਲੱਖ?
ਹਾਂਜੀ।
ਮਾਣ ਤਾਣ?
ਹੈ?
ਮਾਣ ਤਾਣ?
ਮਾਣ ਤਾਣ ਜੀ 8.5 ਦੀ ਦੇ ਦਾਂਗੇ।
ਠੀਕ ਆ, ਵੀ 8.5 ਦੀ ਆਪਾਂ ਖਿਲਾ ਦਾਂਗੇ।
ਹਾਂਜੀ।
ਠੀਕ ਆ, ਤੇ ਬਾਈ ਹੁਣ ਦੂਜੇ ਨੰਬਰ ਤੇ ਜੀ, ਜੇ ਆਪਾਂ ਇਹ ਕਿੰਨਵੇਂ ਸੂਈ ਝੋਟੀ ਆ?
ਦੂਜਾ ਸੂਆ ਹੀ ਇਹਦਾ।
ਤੇ ਇਹਦਾ ਵੀ ਦੂਜਾ ਸੂਆ। ਤੇ ਇਹ ਕੈ ਕੁ ਦਿਨਾਂ ਸੂਈ ਆ?
ਇਹ ਵੀ ਇੰਨੇ ਕੁ ਦਿਨਾਂ ਇਕੱਠੀਆਂ ਸੂਈਆਂ ਹੋਈਆਂ।
ਐਸਾ ਇਕੱਠੀਆਂ ਸੂਈਆਂ ਹੋਈਆਂ ਨੇ।
ਹਾਂਜੀ।
ਤੇ ਇਹਦੇ ਥੱਲੇ ਬਾਈ ਦੁੱਧ ਦੀ ਗੱਲ ਕਰੀਏ।
ਇਹ ਥੱਲੇ 17 ਕਿਲੋ ਹੈ, 16।
ਪੂਰਾ?
ਹਾਂਜੀ।
ਲੈ ਮਿੱਤਰੋ, 16-17 ਕਿਲੋ ਹੁਣ ਬਾਈ ਕਹਿੰਦਾ ਤਿਆਰ ਹੈਗਾ ਤੇ ਕੰਡਾ ਲਾ ਲਿਓ। ਤੇ ਇਹਦਾ ਬਾਈ ਕੀ ਰੇਟ ਆ?
ਹੈ?
ਇਹਦਾ ਕੀ ਰੇਟ ਆ?
ਇਹਦਾ ਮੁੱਲ 3.25 ਹੈ ਜੀ, 3 ਦੀ ਦੇ ਦਾਂਗੇ।
ਇਹਦਾ 3.25 ਆ, 3 ਦੇ ਦਿਆਂਗੇ। ਮਿੱਤਰੋ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ।
98727 55731।
ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ, ਰਾਮਪੁਰਾ ਮੰਡੀ ਤੇ ਪਹੁੰਚੇ ਹੋਏ ਚੰਗੀਆਂ ਝੋਟੀਆਂ ਲੈ ਕੇ। ਧੰਨਵਾਦ। ਲੈ ਮਿੱਤਰੋ, ਬਾਈ ਕੋਲ ਨਾ ਦੋ ਨਗ ਨੇ, ਦੋਨੇ ਤੋਰ ਕੇ ਦਿਖਾਉਣੇ ਆ। ਤੇ ਇੱਕ ਪਹਿਲੀ ਗੱਭਣ ਆ ਗਈ।
ਪਹਿਲੀ ਗੱਭਣ, ਉਰਲੀ ਸੂਈ ਹੋਈ ਹੈ।
ਉਰਲੀ ਤਾਜੀ ਸੂਈ ਹੋਈ ਆ। ਆਹ ਤਾਜੀ ਸੂਈ ਚੈੱਕ ਕਰੋ ਤੇ ਫੇਰ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਵਾਂ। ਤੁਰਦੀ ਇੱਕ ਵਾਰੀ ਚੈੱਕ ਕਰ ਲਓ, ਥਣ ਹਵਾਨਾ ਜਿਹੜਾ ਪੂਰਾ ਵਧੀਆ ਜੀ। ਆਪਾਂ ਗੱਲ ਕਰ ਲਈ, ਸਿੰਗ ਸੁੰਗ ਝੋਟੀ ਚੰਗੀ ਆ ਤੇ ਦੁੱਧ ਵੀ ਚੰਗਾ ਕੱਢੂਗੀ। ਤੇ ਬਾਕੀ ਬਾਈ ਤੋਂ ਸਾਰੀ ਗੱਲਬਾਤ ਪ੍ਰੋਪਰ ਡਿਟੇਲ ਦੇ ਵਿੱਚ ਲਵਾਂਗੇ। ਗ੍ਰੇਡਡ ਮੱਝ ਆ ਗਈ, ਮੱਥੇ 'ਚ ਫੂਲ ਤੇ ਮਗਰ ਬੱਚੇ ਦੇ ਫੂਲ ਨਾਲ ਤੇ ਤਾਜੀ ਸੂਈ ਹੈ ਮੇਨ ਗੱਲ। ਤੇ ਬਾਕੀ ਆਪਾਂ ਥਣਾਂ ਦੀ ਗੱਲ ਕਰ ਲਈ, ਥਣ ਥੋੜੇ ਜਿਹੇ ਜੁੜਮੇ ਤਾਂ ਦਿਖਾਈ ਜਾਂਦੇ, ਜਾਲ ਮੰਨ ਲਾ ਜਾਲੀ ਵਾਲੇ ਥਣ ਜਿਵੇਂ ਕਹਦੀਏ। ਤੇ ਤੂੰ ਥਣ ਸੋਹਣਾ ਲੱਗਿਆ ਹੱਥੀਂ ਚਵਾਈ ਵਾਲਾ। ਤੇ ਬਾਕੀ ਬਾਈ ਤੋਂ ਡਿਟੇਲ ਪੂਰੀ ਲੈ ਕੇ ਨੈ ਨੂੰ ਹੋ ਗਈ ਇੱਥੋਂ। ਬਾਈ ਸਤਿ ਸ਼੍ਰੀ ਅਕਾਲ।
ਜੀ ਸਾਰੇ ਭੈਣ ਭਰਾਵਾਂ ਨੂੰ।
ਤੇ ਬਾਈ ਨਾਮ ਦੱਸੋ ਇੱਕ ਵਾਰੀ।
ਨਾਮ ਮੇਰਾ ਗੁਰਬਚਨ ਸਿੰਘ ਹੈ ਜੀ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ ਜੀ।
ਖੋਸਾ ਕੋਟਲਾ, ਜ਼ਿਲ੍ਹਾ ਮੋਗਾ।
ਹਾਂਜੀ।
ਠੀਕ ਆ। ਤੇ ਗੁਰਵਿੰਦਰ, ਇੱਕ ਵਾਰੀ ਟੈਲੀਫੋਨ ਨੰਬਰ ਦੇ ਬਾਈ।
7889255862। 7889255862।
ਠੀਕ ਆ। ਤੇ ਗੁਰਵਿੰਦਰ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਬਈ ਤੀਜਾ ਦਿਨ ਸੂਈ ਨੂੰ ਹੈ ਜੀ।
ਤਿੰਨ 12 ਕਿਲੋ
ਹਾਂਜੀ। ਹੁਣ? 12 ਕਿਲੋ ਬੌਲਾ ਜੀ ਜਿਹੜਾ ਸਹੀ ਹੈ ਜੀ।
ਸਹੀ ਜਮਾ।
ਹਾਂਜੀ, ਮੰਡੀ ਵਾਲਾ ਕੋਲ ਹੁੰਦਾ ਆਪਣਾ 18-19 ਕਿਲੋ ਵੀ ਕਹਿ ਦਈਏ ਜੀ।
ਕਿਉਂ ਇੱਥੇ ਕਿਹੜਾ ਕਹਿੰਦੇ ਚੋ ਕੇ ਵੇਚਣੀ 12 ਕਿਲੋ ਤੋਲ ਕੇ ਦੇ ਦਿਆਂਗੇ ਜੀ।
12 ਦੀ ਗਾਰੰਟੀ ਦੇ ਦੇਗਾ? ਵੀ ਜੇ ਕਈ ਵਾਰ ਕਹਦੇ ਅਗਲਾ ਅਸੀਂ ਤਾਂ ਤੋਲ ਕੇ ਲੈਣੀ ਆ, 12 ਕਿਲੋ ਤੋਲ ਦੇਗਾ?
ਹਾਂਜੀ ਬਈ।
ਠੀਕ ਆ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਬਈ, ਜਿੰਨਾ ਹੈਗਾ ਆਪਾਂ ਸੂਆ ਵੀਰੇ ਦੂਜਾ।
ਸੂਆ ਕਿੰਨਾ ਹੈਗਾ? ਦੂਜਾ।
ਹਾਂਜੀ।
ਲੈ ਮਿੱਤਰੋ, ਖੋਸਾ ਕੋਟਲਾ ਬਾਈ ਦਾ ਪਿੰਡ ਆ, ਜ਼ਿਲ੍ਹਾ ਮੋਗਾ ਰਹਿੰਦਾ।
ਹਾਂਜੀ।
ਠੀਕ ਆ, ਤੇ 12 ਕਿਲੋ ਬਾਕੀ ਬਾਈ ਕਹਿੰਦਾ ਦੁੱਧ ਪ੍ਰੋਪਰ ਤੋਲ ਕੇ ਦੇਣਾ ਕੰਡੇ ਤੇ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਊ ਗੁਰਵਿੰਦਰ?
ਦੁੱਧ ਬਈ ਸੇਵਾ ਦਾ ਹੀ ਦੁੱਧ ਆਪਣਾ, ਵੀ ਹੁਣ ਕਿਸੇ ਨੇ ਸੇਵਾ ਹੀ ਨਾ ਕੀਤੀ ਫਿਰ ਦੁੱਧ ਕਾਹਦਾ ਪਾਉਣਾ?
ਹਾਂ, ਵੀ ਉਹ ਅਗਲੇ ਤੇ ਡਿਪੈਂਡ ਕਰਦਾ।
ਜਿੱਡੀ ਮੈਂਹ 14-15 ਕਿਲੋ ਦੁੱਧ ਇਹਨੂੰ ਚਾਹੀਦਾ ਹੀ।
ਤੇ ਗੁਰਵਿੰਦਰ, ਰੇਟ ਦੀ ਗੱਲ ਆਂਦੀ ਹੈ ਬਾਈ, ਰੇਟ ਕੀ ਕਰਤਾ?
ਰੇਟ ਮੁੱਲ 1.80 ਕਰਦੇ ਜੀ।
1,80,000।
ਹਾਂਜੀ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਕਰ ਦਾਂਗੇ ਜੀ।
ਬਾਹਲਾ ਨਹੀਂ ਕਰੀ ਜਾਂਦਾ ਰੇਟ?
ਗੱਲ ਇਹ ਨਹੀਂ, ਬਾਹਰੋਂ ਪਹੂ ਮਿਲਦਾ ਨਹੀਂ, ਲੋਕ ਕੱਟੀਆਂ ਦਾ ਪਾਲਦੇ ਨਹੀਂ, ਕਾੜੂ ਮਾਲ ਚ ਪਹੂ ਤੁਰ ਜਾਂਦਾ ਜੀ।
ਹਾਂ।
ਜੇ ਹੁਣ ਝੋਟੀਆਂ ਬੰਨ੍ਹ ਤਾਂ ਫੇਰ ਹੀ ਮਈਆਂ ਰੇਲੀਆਂ ਹੋਣਗੀਆਂ।
ਬਿਲਕੁਲ ਬਿਲਕੁਲ, ਤਾਂ ਰੇਟ ਬੜਾ ਜਾਇਜ਼ ਆ।
ਹਾਂਜੀ।
ਵੀ ਇਹਦੇ ਕਰਕੇ।
ਹਾਂਜੀ।
ਤੇ ਕਿਵੇਂ ਮਾਹੌਲ ਮੰਡੀ ਦਾ, ਮੰਦਾ ਕਿ ਉਹ ਆ?
ਠੀਕ ਹੈ ਜੀ, ਨਾ ਮੰਦਾ ਨਾ ਤੇਜ਼ ਜੀ।
ਵੀ ਜਿਵੇਂ ਗਾਹਕ ਹੈਗਾ ਕਿ ਨਹੀਂ?
ਹੈਗਾ ਹੀ ਗਾਹਕ।
ਕੋਈ ਸੀਜ਼ਨ ਤੇ ਥੋੜਾ ਫਰਕ ਪੈਂਦਾ ਕਿ ਹੁਣ
ਫਰਕ ਪਿਆ ਜੀ, ਅੱਗੇ ਨਾਲੋਂ ਥੋੜਾ ਗਾਹਕ ਘਟਿਆ ਬਾਈ।
ਠੀਕ ਆ।
ਹਾਂਜੀ।
ਲੈ ਮਿੱਤਰੋ, ਦੂਜੇ ਨੰਬਰ ਤੇ ਤੋਰ ਕੇ ਦਿਖਾਉਣੇ ਇੱਕ ਵਾਰੀ, ਇਹ ਵੀ ਚੈੱਕ ਕਰ ਲਓ। ਤੇ ਇਹ ਕਿੰਨੇ ਕੁ ਦਿਨਾਂ ਦੀ ਬਾਈ ਕੱਚੀ ਆ?
ਇਹ ਬਈ 4-5 ਦਿਨ ਲੈ ਜੂਗੀ।
4-5 ਦਿਨ ਲੈਂਦੀ ਆ।
ਹਾਂਜੀ।
ਤੇ ਸੂਆ ਬਾਈ ਕਿਵੇਂ?
ਸੂਆ ਵੀਰੇ ਤੀਜਾ।
ਤੀਜਾ ਸੂਆ।
ਹਾਂਜੀ।
ਦੁੱਧ ਉਹ ਵੀ ਚੰਗਾ ਦਊ ਹਨਾ?
ਹਾਂਜੀ, ਦੁੱਧ ਚੰਗਾ ਦਊਗੀ।
ਤੇ ਬਾਕੀ ਆਰਡਰ ਬਾਈ ਜਾਂਦੀ ਦੱਸਦੀ ਹੈ ਝੋਟੀ। ਤੇ ਤੀਜਾ ਸੂਆ ਬਾਈ ਕਹਿੰਦਾ ਸੂਗੀ ਕਰਮ ਵਾਲੀ।
ਹਾਂਜੀ।
ਤੇ ਬਾਕੀ ਦੁੱਧ ਦਿੱਤੇ ਤੋਂ ਪਤਾ ਲੱਗੂ। ਕਿੰਨਾ ਦੁੱਧ ਆ ਬਾਈ?
ਉਹ ਵੀਰੇ ਗੱਭਣ ਹੈ ਜੀ।
ਨਹੀਂ ਹਾਂ, ਪਿਛਲੀ ਵਾਰ ਕਿੰਨਾ ਦਿੱਤਾ ਸੀ?
ਪਿਛਲੀ ਵੀਰੇ 14-15 ਕਿਲੋ ਮਾਲਕਾਂ ਦੇ ਕਹਿਣ ਅਨੁਸਾਰ ਦੁੱਧ ਇਹਨੇ ਪਾਇਆ ਬਾਈ।
ਮਾਲਕਾਂ ਦੇ ਕਹਿਣ ਤੇ 14 ਕਿਲੋ ਕੁ ਦਿੱਤਾ।
ਹਾਂਜੀ, ਆਪਾਂ ਵੀਰੇ ਚੋਇਆ ਨਹੀਂਗਾ।
ਆਪਾਂ ਕਿੰਨੀ ਕੁ ਉਮੀਦ ਲਾਉਣੇ ਆ ਵੀ ਆਪਾਂ ਉਮੀਦ ਹੁਣ ਜਿਵੇਂ ਤੁਸੀਂ ਲੈ ਲਈ, ਐਸਟੀਮੇਟ ਲਾ ਕੇ ਲਈ ਆ?
ਵੱਧ ਹੀ ਚਾਹੀਦਾ ਵੀਰੇ ਇੱਕ ਦਿਨ ਨੂੰ ਕੋਈ ਕਿਲੋ 2 ਕਿਲੋ ਹਾਂਜੀ।
15 ਚਾਹੀਦਾ। ਜਿਵੇਂ ਝੋਟੀ ਦਾ ਮੰਨ ਲਾ ਹਵਾਨਾ ਹੁਵਾਨਾ ਦਿੰਦਾ।
ਹਵਾਨਾ ਹੁਵਾਨਾ ਬਹੁਤ ਸਹੀ, ਬਾਕੀ ਝੋਟੀ ਬੋਡੀ ਬਣਤਰ ਦੀ ਬਹੁਤ ਸਹੀ ਹੈ ਜੀ।
ਸਟਰਕਚਰ ਜਿਵੇਂ ਕਹਿੰਦੀ ਬੋਡੀ ਵਾਲੇ, ਬੋਡੀ ਦੇ ਵਿੱਚ ਨਾੜਾਂ ਨੂੜਾਂ ਦਿਸੀ ਜਾਂਦੀਆਂ ਹਨਾ।
ਬਾਕੀ ਲੇਵਾ ਲੂਆ ਬਹੁਤ ਹੈ ਝੋਟੀ ਦਾ।
ਬਰੀਕੀ ਬਹੁਤ ਆ ਮੱਝ ਜਾ।
ਬਰੀਕੀ ਹੈ, ਪਤਲੇ ਪਿੰਡੇ ਦੀ ਝੋਟੀ, ਕੋਈ ਦੁੱਪੜ ਨਹੀਂ ਗੀ।
ਕਿੰਨੇ ਦਿਨ ਕਹੇ ਜੀ ਗੁਰਵਿੰਦਰ?
ਇਹ ਲੈ ਜੂਗੀ 4-5 ਦਿਨ ਹੀ।
4-5 ਦਿਨ।
ਹਾਂਜੀ।
ਤੇ ਬਾਕੀ ਇਹਦਾ ਬਾਈ ਕੀ ਡਿਮਾਂਡ ਕਰੀਏ ਗੁਰਵਿੰਦਰ?
ਡਿਮਾਂਡ ਵੀ 1.60 ਕਰਦੇ ਜੀ।
1,60,000, ਮਾਣ ਤਾਣ?
ਡੇਢ ਦੀ ਦੇ ਦਿਆਂਗੇ ਜੀ।
1.5 ਲੱਖ ਦੇ ਦਾਂਗੇ।
ਹਾਂਜੀ।
ਕਈ ਵਾਰ
ਜੇ ਕੋਈ ਚੋ ਕੇ ਲਊਗਾ ਜੀ, ਉਹ ਜਿਹਾ ਫਿਰ ਮੁੱਲ ਕਰਾਂਗੇ।
ਉਹੋ ਜਿਹਾ ਮੁੱਲ ਕਰੋ।
ਦੁੱਧ ਚਵਾ ਕੇ ਦੇ ਦਿਆਂਗੇ।
ਅੱਜ ਦੇ ਟਾਈਮ 'ਚ 1.5 ਲੱਖ ਰੁਪਿਆ।
ਹਾਂਜੀ, ਗੱਭਣ ਦਾ 1.5 ਲੱਖ ਹੈ ਜੀ।
ਠੀਕ ਆ, ਕੱਲ ਨੂੰ ਸੂਪੀ ਦੁੱਧ ਐ ਨਹੀਂ ਪਤਾ 16-17 ਕੱਢ ਦੇ, ਫਿਰ ਉਹ ਹਿਸਾਬ ਰੇਟ ਆ।
ਹਾਂਜੀ, ਫਿਰ ਉਹ ਜਾਊ ਜੇ ਆਹ ਝੋਟੀ ਹੈ, ਜੇ ਕੋਈ ਇਹਦਾ ਦੁੱਧ 16 ਕਿਲੋ ਚੋ ਕੇ ਲਊਗਾ, ਫਿਰ ਇਹਦਾ ਵੀ ਮੁੱਲ ਉਹ ਜਿਹਾ ਹੋਊਗਾ ਜੀ।
ਠੀਕ ਆ, ਵੀ 16 ਚਵਾ ਦੇਂਗਾ?
ਹਾਂਜੀ।
ਲੈ ਮਿੱਤਰੋ, ਆਹ ਝੋਟੀ ਬਾਈ ਕਹਿੰਦਾ ਅੱਜ 12 ਕਿਲੋ ਆ, 12 ਕਿਲੋ ਦੇ ਹਿਸਾਬ ਨਾਲ ਰੇਟ ਆ। ਕੱਲ ਨੂੰ 16 ਕਿਲੋ ਕਹਿੰਦਾ ਚਵਾ ਕੇ ਲੈਂਦਾ ਤਾਂ ਉਹ ਹਿਸਾਬ ਰੇਟ ਹੋਊਗਾ।
ਹਾਂਜੀ।
ਤੇ ਗੁਰਵਿੰਦਰ, ਹੋਰ ਵੀ ਹੁੰਦੀਆਂ ਘਰੇ?
ਇਹ ਅੱਜ ਦਾ ਮੁੱਲ ਹੈ ਜੀ। ਹਾਂਜੀ, ਆਪਣੇ ਕੋਲ ਹਰੇਕ ਵਕਤ ਪੰਜ ਛੇ ਮੱਝਾਂ ਹੁੰਦੀਆਂ ਹੀ।
ਹੁੰਦੀ ਹੁੰਦੀਆਂ ਤਾਜ਼ੀਆਂ ਸੂਈਆਂ।
ਹਾਂਜੀ, ਤਾਜ਼ੀਆਂ ਸੂਈਆਂ ਹਾਂਜੀ, ਹਰੇਕ ਰੇਟ ਦੀ ਮੈਂਹ ਹੁੰਦੀ ਹੈ ਜੀ ਆਪਣੇ ਕੋਲ।
ਕਈ ਵਾਰ ਕਿਸੇ ਭਰਾ ਨੇ ਲੈਣੀ ਹੁੰਦੀਆਂ। ਤੇ ਕੀ ਮੰਨ ਲਾ ਵੀ ਮੁੱਲ ਘੱਟ ਤੋਂ ਘੱਟ ਕਿੰਨਾ ਕੁ ਵਾਲੀਆਂ ਹੁੰਦੀਆਂ ਨੇ?
ਇਹ ਵੀਰੇ 70,000 ਤੋਂ ਲੈ ਕੇ 1.5 ਲੱਖ ਤਾਈਂ ਮੈਂਹ ਹੁੰਦੀ ਹਾਂਜੀ, ਸ਼ੌਕੀਨ ਤੋਂ ਸ਼ੌਕੀਨ ਝੋਟੀ ਜਿਹੜੀ ਮਰਜ਼ੀ ਕੋਈ ਵੀਰ ਭਰਾ ਦਾ ਕੰਡਾ ਲਿਆ ਹੋਵੇ, ਦੋ ਟਾਈਮ ਦੁੱਧ ਚੋ ਕੇ ਲੈ ਜੇ ਵੀਰੇ।
ਆਪਣੇ ਕੋਲੇ? ਚੋ ਕੇ ਲੈ ਸਕਦਾ ਬੰਦਾ। ਐਡਰੈਸ ਇੱਕ ਵਾਰੀ ਹੋਰ ਨੋਟ ਕਰ ਲਓ ਬਾਈ, ਇੱਕ ਵਾਰੀ ਹੋਰ ਬੋਲ ਦੇ ਐਡਰੈਸ।
ਮੇਰਾ ਨਾਮ ਵੀਰੇ ਗੁਰਬਚਨ ਹੈ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
Mobile number?
7889255862।
ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ ਕਿਸੇ ਵੀ ਤਰ੍ਹਾਂ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਝੋਟੀ ਚਾਹੀਦੀ ਤੁਹਾਨੂੰ ਮਿਲ ਜੂਗੀ, ਘਰੇ ਜਾਣਾ ਪਊਗਾ, ਚੋ ਕੇ ਦੇਖਿਓ 70,000
ਵੈੜ ਲੈਣੀ ਹੋਵੇ ਵੀਰੇ, ਕਿਸੇ ਨੇ ਝੋਟੀ ਲੈਣੀ ਹੋਵੇ, ਆਪਣੇ ਜਦੋਂ ਮਰਜ਼ੀ ਸੰਪਰਕ ਕਰ ਲਓ।
ਹਾਂ, ਸੰਪਰਕ ਜਦੋਂ ਮਰਜ਼ੀ ਕਰ ਲਿਓ ਤੇ ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ, ਮਾਣ ਤਾਣ ਕਰਾਂਗੇ।
ਲੈ ਮਿੱਤਰੋ ਨਾ ਇੱਕ ਬਾਈ ਦੀ ਵਹਿੜ ਤੋਰ ਕੇ ਦਿਖਾਉਣੇ ਆ ਤੇ ਮਗਰ ਬੱਸੀ ਆ ਬਾਈ?
ਬੱਛੀ ਆ ਬਾਈ।
ਮਗਰ ਬੱਸੀ ਪੂਰੀ ਸੋਹਣੀ ਜਮਾਂ HF ਦੀ ਤੇ ਬਾਈ ਸਾਈਡ ਜੀ ਤੇ ਲਈ ਖੜੇ ਸੀ ਹੌਲੀ ਹੌਲੀ ਆਰਾਮ ਨਾਲ ਤੇ ਚੰਗੇ ਦੁੱਧ ਵਾਲੀ ਆ। ਜਿਵੇਂ ਆਪਾਂ ਕਹਿੰਦੇ ਗਰਮੀ 'ਚ ਬਾਈ ਵਹਿੜਾਂ ਲੈ ਲਓ ਹਨਾ, ਦੁੱਧ ਮੁੱਕ ਜਾਂਦਾ, ਕਿੱਥੇ ਮੱਝਾਂ ਦਾ ਸੂਆ ਹੁੰਦਾ ਨਹੀਂ ਤੇ ਵਹਿੜ ਚੰਗੀ ਆ। ਤੇ ਬਾਕੀ ਬਾਈ ਲਈ ਖੜੇ ਸੀਗੇ, ਮਗਰ ਬਹੁਤ ਸੋਹਣੀ HF ਹੀ ਨਸਲ ਦੀ ਜਿਹੜੀ ਬੱਸੀ ਆ ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਅਡਰ ਆਰਡਰ ਪੂਰਾ ਵਧੀਆ ਬਣਿਆ, ਬੰਨ੍ਹ ਦੇ ਬਾਈ। ਤੇ ਸਾਫ ਸੁਥਰੇ ਲੇਵੇ ਦੀ ਆ, ਕੱਲਾ ਕੱਲਾ ਥਣ ਆ ਤੇ ਬਾਕੀ ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ ਹਨਾ। ਨਹੀਂ ਥਣਾਂ ਦੇ ਪਸ਼ੂ ਹੱਥ ਨਹੀਂ ਲਵਾ ਹੁੰਦਾ ਤੇ ਬਾਕੀ ਬਾਈ ਲੇਵੇ ਲੂਵੇ ਤਾਂ ਹੱਥ ਮਾਰੀ ਜਾਂਦਾ, ਪੂਰੀ ਠੰਡੀ ਹੈ ਜਮਾ ਤੇ ਕੋਈ ਚੱਕਰ ਨਹੀਂਗਾ ਬਾਈ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਉਰੇ ਖੜ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਨਾਮ ਦੱਸੀਂ ਪਹਿਲਾਂ ਤਾਂ।
ਨਾਮ ਯਾਦਵੀਰ ਸਿੰਘ।
ਯਾਦਵਿੰਦਰ? ਯਾਦਵਿੰਦਰ ਬਾਈ, ਪਿੰਡ?
ਗਿੱਲ ਕਲਾਂ ਬਾਈ।
ਗਿੱਲ ਕਲਾਂ, ਜ਼ਿਲ੍ਹਾ ਕਿਹੜਾ ਪੈਂਦਾ? ਬਠਿੰਡਾ। ਠੀਕ ਹੈ, ਇੱਕ ਵਾਰੀ ਯਾਦਵਿੰਦਰ ਨੰਬਰ ਬੋਲ ਬਾਈ।
81463 24690।
ਠੀਕ ਆ, ਤੇ ਜਿਹੜੀ ਵਹਿੜ ਆਪਣੀ ਘਰ ਦੀ ਆ ਬਾਈ ਕਿ ਵਪਾਰ ਕਰਦੇ ਹੋ?
ਘਰ ਦੀ ਹੈ।
ਘਰ ਦੀ ਵਹਿੜ ਹੈਗੀ, ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਕੀ ਸੂਈ ਕਦੋਂ ਆ ਬਾਈ ਯਾਦਵਿੰਦਰ?
ਕੱਲ 5 ਵਜੇ। ਕੱਲ 5 ਵਜੇ।
ਕੱਲ 5 ਵਜੇ ਦੀ ਸੂਈ ਆ ਸੁਬਾਹ ਤੇ ਅੱਛਾ, ਵੀ ਚੋਈ ਹੋਈ ਆ।
ਖਾਲੀ ਕਰੀ ਅੱਧੀ।
ਹਾਂ। ਬਾਹਲਾ ਏਕੜ ਨਹੀਂ ਲਾਇਆ। ਹਾਂ। ਤੇ ਖਾਲੀ ਬਾਈ ਕਹਿੰਦਾ ਕਰੀ ਹੋਈ ਆ, ਕੱਲ 5 ਵਜੇ ਸੂਈ ਸੀ ਸਵੇਰੇ, ਮਗਰ ਬੱਸੀ ਆ, ਬਹੁਤ ਸੋਹਣੀ ਆ। ਟੀਕਾ ਭਰਾਇਆ ਸੀ ਬਾਈ?
ਖੜੀ ਕਰ।
ਨਾਲ ਟੀਕੇ ਦੀ ਬੱਛੀ ਆ, ਵਧੀਆ HF ਦੀ ਪਿਓਰ ਹਨਾ। ਤੇ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਗਿੱਲ ਕਲਾਂ ਬਾਈ ਦਾ ਪਿੰਡ ਆ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਯਾਦਵਿੰਦਰ ਬਾਈ, ਦੁੱਧ ਪਿਛਲੇ ਵਾਰੀ ਬਾਈ ਕਿੰਨਾ ਕੁ ਸੀਗਾ?
ਇਹ ਕੱਢਿਆ 22-23 ਪੈਸੇ ਪਿਛਲੇ ਵਾਰੀ।
ਪਿਛਲੀ ਵਾਰੀ 22-23 ਕਿਲੋ ਸੀਗਾ।
ਖੁੱਲਾ ਕੱਢਿਆ ਬਾਈ।
ਠੀਕ ਆ, ਤੇ ਐਤਕੀ ਤਾਂ ਫਿਰ ਵੱਧ ਉਮੀਦ ਹੈ ਨਾ?
28-29 ਕਿਲੋ ਦੇ ਪਹੁੰਚੂਗਾ।
ਜਿਹੋ ਜਿਹਾ ਬਾਈ ਪਾਵਾਂਗੇ ਉਹੋ ਜਿਹਾ ਕੱਢੂ ਹਨਾ। ਤੇ ਬਾਕੀ ਚੰਗੀ ਹੈ, ਕਿਉਂਕਿ ਸਾਂਭ ਸੰਭਾਲ ਦੇ ਵਿੱਚ ਜੇ ਬੰਦਾ ਰੱਖ ਲੂ ਤਾਂ ਦੁੱਧ ਜਿੰਨਾ ਮਰਜ਼ੀ ਕੱਢ ਸਕਦਾ। ਤੇ ਬਾਈ ਰੇਟ ਦੀ ਗੱਲ ਆਂਦੀ ਆ।
ਰੇਟ 1.15 ਬਾਈ।
1.15।
1 ਲੱਖ ਤੇ 15,000।
15।
ਮਾਣ ਤਾਣ ਹੋ ਜੂ?
ਹਾਂ ਬਾਈ, ਮੌਕੇ ਤੇ ਹੋ।
ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਰਾਮਪੁਰਾ ਮੰਡੀ ਦੇ ਉੱਪਰ ਪਹੁੰਚੇ ਹੋਏ ਸੀ ਲੈ ਕੇ, 1 ਲੱਖ ਤੇ 15,000 ਰੇਟ ਕਰਦੇ ਆ। ਤੇ ਬਾਈ ਨਿਆਣਿਆਂ ਨੂੰ ਪਾ ਕੇ ਚੋਣਾ ਕਿ ਬਾਈ?
ਹਾਂ, ਜਿਵੇਂ ਮਰਜ਼ੀ।
ਮਸ਼ੀਨ।
ਠੰਡੀ ਸੀਲ ਆ, ਮਸ਼ੀਨ ਨਾ?
ਮਸ਼ੀਨ।
ਹੋਰ ਵੀ ਹੈਗਾ ਆਪਣੇ ਕੋਲੇ?
ਨਾ, ਆਪਣੇ ਹੋਰ ਖੜੀ। ਇੱਕ।
ਬਾਈ ਕਹਿੰਦਾ ਮਸ਼ੀਨ ਨਾਲ ਚੋਂਦੇ ਰਹੇ ਆ ਤੇ ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਜਾਓ, ਕੋਈ ਚੱਕਰ ਨਹੀਂ। ਰੇਟ 1,15,000 ਆ ਮਿੱਤਰੋ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਹਨਾ, ਤੇ ਕੋਈ ਚੱਕਰ ਨਹੀਂ। ਦੇਖੋ ਤੇ ਜਮਾ ਐ ਪਈ ਆ, ਬਹਿ ਬਹਿ ਕਰਦੀ ਆ। ਤੇ 1.15 ਰੇਟ ਆ, ਮਾਣ ਤਾਣ ਬਾਕੀ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਸੋਹਣਾ।
86463 24699।
ਇਹ ਬਾਈ ਦਾ ਨੰਬਰ ਆ, ਪਿੰਡ ਗਿੱਲ ਕਲਾਂ। ਬਾਕੀ ਤੁਸੀਂ ਟੈਲੀਫੋਨ ਤੇ ਸੰਪਰਕ ਕਰ ਸਕਦੇ ਹੋ। ਦੋ ਝੋਟੀਆਂ ਬਾਈ ਕੋਲੇ ਨਾ ਟੌਪ ਨਗ ਦੀਆਂ ਨੇ, ਹਰਿਆਣੇ ਵਿੱਚੋਂ ਆਈਆਂ ਨੇ। ਤੋਰ ਕੇ ਦਿਖਾ ਦੀ ਇੱਕ ਵਾਰੀ, ਫੇਰ ਡਿਟੇਲ ਲੈਵਾਂ। ਲੈ ਬਾਈ ਤੋਰ ਕੇ ਇੱਕ ਨੰਬਰ ਵਾਲੀ। ਤਾਜ਼ੀਆਂ ਸੂਈਆਂ ਹੋਈਆਂ, ਚੰਗੇ ਦੁੱਧ ਰਿਕਾਰਡ ਦੀਆਂ ਨੇ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਪਹਿਲਾਂ ਇੱਕ ਵਾਰੀ ਆਪਾਂ ਤੋਰ ਕੇ ਇੱਧਰ ਨੂੰ ਲੈ ਚੱਲਾਂ, ਤੋਰ ਕੇ ਦਿਖਾ ਦਈਏ। ਤੇ ਤੁਰਦੀ ਤੁਸੀਂ ਝੋਟੀ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼, ਕੱਲਾ ਕੱਲਾ ਥਣ ਆ ਫਲੀਆਂ ਵਰਗਾ।
ਚੌਥਾ ਦਿਨ ਹੋਇਆ।
ਤੇ ਜਾਂਦੀ ਜੇ ਫਸਮਾ ਜਮਾ ਲੇਵਾ ਗਾ, ਜੇ ਤੁਰਿਆ ਨਹੀਂ ਹੁੰਦਾ ਝੋਟੀ ਤੋਂ ਲੈ ਕੇ। ਤੇ ਹਰਿਆਣੇ ਦੇ ਵਿੱਚੋਂ ਆਈਆਂ ਨੇ, ਕਹਿ ਤਾਂ ਹਰੇਕ ਹੀ ਦਿੰਦਾ, ਪਰ ਆ ਝੋਟੀਆਂ ਦੱਸਦੀਆਂ ਨੇ ਵੀ ਆਈਆਂ ਨੇ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਸਾਰੀ ਡਿਟੇਲ ਸਾਂਝੀ ਕਰਾਂਗੇ। ਇੱਕ ਵਾਰੀ ਆਪਾਂ ਦੋਨੇ ਝੋਟੀਆਂ ਨੂੰ ਗੇੜਾ ਦਵਾ ਦਈਏ। ਸਿੰਗ ਸੁੰਗਾਂ ਦੀ ਚੰਗੀ ਆ, ਪਿੱਠ ਪੁੜੇ ਚੰਗੀ ਆ ਤੇ ਅਡਰ ਦੀ ਬਣਾਵਟ ਬੰਨ੍ਹ ਦੇ ਬਾਈ, ਬਹੁਤ ਸੋਹਣੀ ਆ, ਤਾਜ਼ੀ ਸੂਈ ਹੋਈ ਆ। ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਮਿੱਤਰੋ, ਚੰਗੀ ਲੱਗੀ ਸ਼ੇਅਰ ਲਾਈਕ ਜਰੂਰ ਕਰ ਦਿਆ ਕਰੋ, ਕਿਉਂਕਿ ਹੌਸਲਾ ਅਫਜ਼ਾਈ ਹੋ ਜਾਂਦਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਝੋਟੀ ਦਾ, ਝੋਟੀ ਦੇ ਵਿੱਚ ਮੈਨੂੰ ਕੋਈ ਕਮੀ ਨਹੀਂ। 2 ਨੰਬਰ ਵਾਲੀ ਵੀ ਤੋਰ ਦੇ ਬਾਈ। ਤੇ ਥਣ ਲੇਵਾ ਯਾਰ ਦੇਖੋ ਇਹਦਾ ਝੋਟੀ ਦਾ ਨਾ, ਥਣ ਸਪੇਸ ਦੇਖੋ, ਗਿੱਠ ਗਿੱਠ ਪੈਂਦੀ ਆ। ਤੇ 2 ਨੰਬਰ ਵਾਲੀ ਝੋਟੀ ਤੋਰ ਕੇ ਦਿਖਾਉਣ ਲੱਗਿਆ, ਉਹਦਾ ਵੀ ਸਿੰਗ ਸੁੰਗ ਚੰਗਾ, ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਤਾਂ ਲੇਵੇ ਦੀ ਗੱਲ ਕਰ ਲਈਏ ਮਿੱਤਰੋ। ਤੇ ਲੇਵਾ ਯਾਰ ਤੁਸੀਂ ਆਪ ਹੀ ਦੇਖ ਲਓ, ਇਹਦੇ ਵੀ ਥਣ ਕਰਮ ਵਾਲੀ ਦੇ ਗਿੱਠ ਗਿੱਠ ਲੱਗਿਆ ਹੋਇਆ ਥਣ ਹਨਾ।
ਕੱਲ ਹੀ ਸੂਈ ਹੈ, ਬੌਲੇ ਖਾਲੀ ਹੈ।
ਜੇ ਥਣ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣ ਲੱਗਿਆ ਤੇ ਹੱਥੀਂ ਚਵਾਈ ਵਾਲਾ। ਤੇ ਇਹੋ ਜਿਹੀਆਂ ਝੋਟੀਆਂ ਤੁਹਾਨੂੰ ਮਿਲਣੀਆਂ ਨਹੀਂ ਸਾਰੀ ਮੰਡੀ ਦੇ ਵਿੱਚ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਉਣੇ ਆ। ਤੇ ਪਹਿਲਾਂ ਆਪਾਂ ਇੱਕ ਵਾਰੀ ਦਰਸ਼ਨ ਲੇਵੇ ਦੇ ਹੋਰ ਕਰ ਲਓ। ਥੋੜਾ ਜਿਹਾ ਡੁੰਮਣੀ ਜੀ ਜ਼ਰੂਰ ਦਿੰਦੀ ਹੈ ਵਿਚਾਲੇ, ਛੇਵਾਂ ਪੰਜਵਾਂ ਛੇਵਾਂ ਥਣ ਹਨਾ।
ਨਹੀਂ ਜੀ, ਮਾੜੇ ਮਾੜੇ
ਮਾੜਾ ਮੋਟਾ ਬੇਮਨੂ ਜਮਾਂਦਰੂ। ਹਾਂ, ਹਾਂ। ਤੇ ਬਾਕੀ ਗੱਲਬਾਤ ਕਰਦੇ ਬਾਈ ਨਾਲ, ਵਿਚਾਲੇ ਆ ਜਾ ਬਾਈ ਉਰੇ ਕਰਾ।
ਆ ਗਈ।
ਲੈ ਬਾਈ ਤੂੰ ਬਹਿ ਜਾ ਇੱਥੇ ਹੁਣ। ਤਾਜ਼ੀਆਂ ਸੂਈਆਂ ਹੋਈਆਂ।
ਹਾਂਜੀ।
ਸਾਡੇ ਨਾਲ ਸਾਡੇ ਅੰਕਲ ਨੇ, ਕਰਦੇ ਆ ਗੱਲਬਾਤ। ਅੰਕਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਸਾਡਾ ਪੁਰਾਣਾ ਮੋਹ ਪਿਆਰ ਆ ਬਾਈ ਮਨਜੀਤ ਨਾਲ, ਮਨਜੀਤ ਦੇ ਫਾਦਰ ਸਾਹਿਬ ਨੇ। ਤੇ ਪਹਿਲਾਂ ਤਾਂ ਮਨਜੀਤ ਕਿੱਥੇ ਰਹਿ ਗਿਆ ਜੀ ਅੱਜ?
ਮਨਜੀਤ ਘਰ ਰਹਿ ਗਿਆ ਅੱਜ।
ਅੱਛਾ, ਵੀ ਆਊਗਾ।
ਹਾਂਜੀ।
ਠੀਕ ਆ। ਤੇ ਅੰਕਲ ਇੱਕ ਵਾਰ ਤਾਂ ਆਪਣਾ ਐਡਰੈਸ ਬੋਲੋ ਪੂਰਾ, ਨਾਮ ਤੇ ਪਿੰਡ ਪੂਰਾ।
ਪਿੰਡ ਦਸੌਂਧੀਆ ਜੀ।
ਨਾਮ?
ਬਘੇਲ ਸਿੰਘ।
ਬਘੇਲ ਸਿੰਘ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9872558604।
ਠੀਕ ਆ। ਤੇ ਪਿੰਡ ਆਪਣਾ ਦਸੌਂਧੀ ਰਹਿ ਜਾਂਦਾ, ਜ਼ਿਲ੍ਹਾ ਮਾਨਸਾ ਪੈਂਦਾ ਹੈ ਨਾ?
ਹਾਂਜੀ, ਹਾਂਜੀ।
ਤੇ ਅੰਕਲ ਜੇ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਝੋਟੀ, ਤਾਂ ਕਿੰਨੇ ਦਿਨਾਂ ਸੂਈ ਆ, ਕਿੰਨਵੇਂ ਸੂਈ ਆ?
ਅੱਜ ਚੌਥਾ ਦਿਨ ਸੂਈ ਨੂੰ ਹੈ, 15 ਕਿਲੋ ਦੁੱਧ ਤਿਆਰ ਹੈ।
ਪੂਰਾ?
ਪੂਰਾ ਨੈਟ ਐਂਡ ਜਿਵੇਂ।
ਕਿੰਨਵੇਂ ਸੂਏ ਆ?
ਦੂਜਾ ਸੂਆ।
ਦੂਜਾ ਸੂਆ ਮਿੱਤਰੋ, ਨਵਾਂ ਹਨਾ, 15 ਕਿਲੋ ਦੁੱਧ। ਅੰਕਲ ਕਹਿੰਦਾ ਕੰਡਾ ਲਿਆ ਕੇ ਤੋਲ ਲਿਓ ਹਨਾ।
ਹਾਂਜੀ, ਕੋਈ ਵਹਿਮ ਨਹੀਂ। ਹੁਣ ਖਾਲੀ ਕਰ ਲਓ।
ਠੀਕ ਆ। ਤੇ ਥਣ ਥੁਣ ਦੇਖੋ ਯਾਰ, ਪੂਰਾ ਸਪੇਸ ਤੇ ਜਮਾ।
ਚਵਾਈ।
ਤੇ ਝੋਟੀਆਂ ਤੂੰ ਭਾਲ ਕੇ ਕਿੱਥੋਂ ਲਿਆ ਅੰਕਲ, ਜਿਵੇਂ ਹੁਣ ਮੰਨ ਲਾ ਸੀਜ਼ਨ ਹੈ?
ਹਿਸਾਰ ਜ਼ਿਲ੍ਹੇ ਚੋਂ।
ਸੂਆ ਹੈ ਨਹੀਂ, ਉਧਰੋਂ ਲੈ?
ਹਾਂਜੀ।
ਲੈ ਮਿੱਤਰੋ, ਹਰਿਆਣੇ ਦੀਆਂ ਝੋਟੀਆਂ ਹਿਸਾਰ ਤੋਂ ਲੈ ਕੇ ਆ ਤੇ ਬਾਕੀ ਚੰਗੀਆਂ ਨੇ ਤੇ ਦੁੱਧ 16 ਕਿਲੋ, 15 ਕਿਲੋ ਕਿ 16?
15 ਕਿਲੋ ਹੁਣ ਤਿਆਰ, ਚੌਥਾ ਦਿਨ ਸੂਈ ਨੂੰ।
15 ਕਿਲੋ ਹੁਣ ਤਿਆਰ ਆ। ਤੇ ਕਿੰਨੀ ਕੁ ਉਮੀਦ ਲਾ ਕੇ ਚੱਲੇ ਆਪਾਂ ਵੀ ਦੁੱਧ ਕਿੰਨਾ ਕੱਢੂਗੀ?
ਦੁੱਧ 18 20।
ਕੱਢਣਾ ਚਾਹੀਦਾ।
ਬਿਲਕੁਲ।
ਜੇ ਹੁਣ ਮੰਨ ਲਾ ਵੀ ਥੋੜੇ ਦਿਨ ਸੂਈ ਥੱਲੇ ਹੁਣ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਰੇਟ ਕਰਿਆ ਅੰਕਲ ਇਹਦਾ?
ਰੇਟ ਤਾਂ 3.5 ਕਰਦੇ ਆ।
ਮਾਨਤਾਨ?
ਮਾਨਤਾਨ ਮੌਕੇ ਤੇ 3.25 ਦੀ ਦੇ।
3.25 ਦਿਖਲਾ ਦਾਂਗੇ।
ਹਾਂਜੀ।
ਤਸੱਲੀ ਅਗਲੇ ਨੇ ਕਰਨੀ।
ਬਿਲਕੁਲ।
ਤਸੱਲੀ ਤੁਸੀਂ ਕਰਨੀ ਮਿੱਤਰੋ। ਰੇਟ 3.5, 3.25 ਲੱਖ ਦੀ ਝੋਟੀ ਇਹ ਮਿਲ ਜੂਗੀ ਤੇ ਵਧੀਆ ਸਾਫ ਸੁਥਰੀ ਹੈ, ਚੰਗੇ ਥਣ ਲੇਵੇ, ਚੰਗੇ ਦੁੱਧ ਵਾਲੀ ਆ। ਤੇ ਅੰਕਲ 2 ਨੰਬਰ ਤੇ ਗੱਲ ਕਰ ਲਈਏ, ਕਿਵੇਂ ਸੂਆ?
ਇਹ ਵੀ ਦੂਜਾ ਸੂਆ ਹੈ ਇਹ ਵੀ।
ਦੂਜਾ ਸੂਆ। ਇਹਨੂੰ ਕਿੰਨੇ ਦਿਨ ਹੋ ਗਏ?
ਹਾਂਜੀ, ਇਹ ਰਾਤ ਹੀ ਸੂਈ ਹੈ ਕੱਲ।
ਰਾਤ ਸੂਈ ਆ। ਤੇ ਬੌਲਾ ਖਾਲੀ ਆ।
ਹਾਂਜੀ, ਇਹ ਤਾਂ ਬੋਲਾ ਖਾਲੀ ਹੈ।
ਕਿੰਨਾ ਮੰਨ ਲਓ ਹੁਣ ਬੌਲਾ ਇਸ ਟਾਈਮ?
ਇਸ ਟਾਈਮ ਬੋਲਾ ਇਹਦੇ ਥੱਲੇ 14-15 ਕਿਲੋ ਬਿਲਕੁਲ ਖੁੱਲਾ।
ਹੈਗਾ ਖੁੱਲਾ। ਤੇ ਇਹ ਕਿੰਨਾ ਦੁੱਧ ਪਾਊਗੀ ਝੋਟੀ?
ਇਹ 20-22 ਕਿਲੋ।
20-22 ਕਿਲੋ ਦੇ ਦੂਗੀ।
ਹਾਂਜੀ,
ਥੋੜਾ ਲੱਸੀ ਹੈ ਨਾ, ਸੂਏ ਜਾਂਦੇ ਸੂਆ ਕਰਕੇ।
ਨਹੀਂ ਬਸ ਉਹ ਤਾਂ ਫਿੱਕਾ ਬਣਦਾ ਹੋ ਜਾਂਦਾ। ਹਾਂਜੀ, ਸੂਆ ਕਰਕੇ।
ਤੇ ਇਹ ਵੀ ਚੰਗੀ ਹੈ, ਇਹ ਵੀ ਉਧਰੋਂ ਆਈ ਹੈ ਮਿੱਤਰੋ ਤੇ ਦੁੱਧ ਇਹ ਵੀ ਚੰਗਾ ਕੱਢ ਦੂਗੀ।
ਹਾਂਜੀ,
ਬਾਕੀ ਥਣ ਲੇਵਾ ਮਿੱਤਰੋ ਦੱਸਦਾ ਤੇ ਥੋੜਾ ਜਿਹੜੀ ਡੂਮਣੀ ਜੀ ਉਹ ਤਾਂ ਜਮਾਂਦਰੂ ਹੈ ਨਾ।
ਨਾ ਜੀ, ਉਹ ਤੋਂ ਕੁਝ ਨਹੀਂ ਆਉਂਦਾ।
ਥਣ ਵਧੀਆ ਗੱਠ ਗੱਠ ਦਾ ਸਪੇਸ ਤੇ ਆ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਤਾਜ਼ੀਆਂ ਸੂਈਆਂ ਨੇ, ਮਗਰ ਬੱਚੇ ਕੱਟੀ ਕੱਟੀਆਂ,
ਇੱਕ ਮਗਰ ਕੱਟੀ, ਇੱਕ ਮਗਰ ਕੱਟਾ।
ਇੱਕ ਮਗਰ ਕੱਟੀ, ਇੱਕ ਮਗਰ ਕੱਟਾ। ਤੇ ਅੰਕਲ ਦੇ ਰੇਟ ਦੀ ਗੱਲ ਹੈ ਜੀ?
ਇਹ ਵੀ 3.5।
3.5।
ਹਾਂਜੀ, ਮੌਕੇ ਤੇ 3.25 ਦੀ।
ਮਾਨਤਾਨ 3.25 ਦੀ।
ਹਾਂਜੀ,
ਜੇ ਕਈ ਵਾਰ ਅਲੱਗ ਯਾਰ ਅਸੀਂ ਤਾਂ ਜੋੜੀ ਖਰੀਦ ਲੈਣੇ ਇਕੱਠਾ, ਮਾਨਤਾਨ
ਜੋ ਜੋੜੀ ਲੈ ਲੇ, ਮਾਨਤਾਨ ਹੋ ਜਾਊਗਾ।
ਮਾਨਤਾਨ ਮਿੱਤਰੋ ਇਹ ਹਿਸਾਬ ਹੋ ਜੂਗਾ ਜੇ ਕੋਈ ਜੋੜਾ ਲੈਂਦਾ ਖੁੱਲਾ ਕਰ ਦੂਗਾ। ਤੇ ਬਾਕੀ ਅੰਕਲ ਨਾਲ ਸੰਪਰਕ ਕਰ ਲਿਓ।
ਹਾਂਜੀ
ਪਿੰਡ ਇੱਕ ਵਾਰੀ ਫੇਰ ਬੋਲੋ, ਪਿੰਡ ਦਸੌਂਦੀ ਆ, ਜ਼ਿਲ੍ਹਾ ਮਾਨਸਾ।
ਹਾਂਜੀ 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 ਹਾਂਜੀ।
ਮੋਬਾਈਲ ਨੰਬਰ ਬੋਲੋ।
98725 51604 ਜੀ।
ਲੈ ਮਿੱਤਰੋ ਸੰਪਰਕ ਕਰ ਲਿਓ, ਪੂਰੀ ਤਸੱਲੀ ਕਰਕੇ ਤਿੰਨ ਟਾਈਮ ਚੋ ਕੇ ਫੇਰ ਝੋਟੀਆਂ ਖਰੀਦ ਸਕਦੇ ਹੋ। ਕੋਈ ਐਵੇਂ ਵਹਿਮ ਨਹੀਂ ਬੇਥੋਂ ਖਰੀਦਣੀ ਆ।
ਹਾਂ।
ਘਰੇ ਜਾਓ, ਕੰਡਾ ਲੈ ਕੇ ਆਓ, ਤਿੰਨ ਟਾਈਮ ਤਸੱਲੀ ਕਰੋ ਚੋ ਕੇ, ਫੇਰ ਤੁਸੀਂ ਜਿਹੜੀਆਂ ਹਰਿਆਣੇ ਦੀਆਂ ਝੋਟੀਆਂ ਖਰੀਦ ਸਕਦੇ ਹੋ। ਤੇ ਦੱਸਦੀਆਂ ਨੇ ਮਿੱਤਰੋ ਥਣਾ ਸਪੇਸ ਜਿਹੜਾ ਬਹੁਤ ਸੋਹਣਾ ਨਾ ਝੋਟੀਆਂ ਦਾ, ਚੰਗੇ ਦੁੱਧ ਰਿਕਾਰਡ ਵਾਲੀਆਂ। ਤੇ ਬਾਕੀ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਮਿੱਤਰੋ ਨਾ ਆਪਾਂ ਅੱਜ ਰਾਮਪੁਰੇ ਪਹੁੰਚੇ ਹੋਏ ਸੀ, ਜਿਹੜੀ 1 ਤਰੀਕ ਨੂੰ ਮੰਡੀ ਲੱਗਦੀ ਆ, ਤੇ ਸੰਤ ਮਹਾਰਾਜ ਕੱਟਾ ਲੈ ਕੇ ਪਹੁੰਚੇ ਹੋਏ ਨੇ ਮੋਹਰਾ ਬਰੀਡ ਦਾ ਤੇ ਇੱਕ ਨੰਬਰ ਜਮਾ ਜਮਾ ਕਹਦੀ ਚੈਂਪੀਅਨ ਕੱਟਾ। ਤੇ ਬਾਕੀ ਮਹਾਂਪੁਰਸ਼ਾਂ ਨਾਲ ਗੱਲਬਾਤ ਕਰਾਂਗੇ, ਕਿੱਥੋਂ ਆਏ ਨੇ, ਕਿਵੇਂ ਬਰੀਡ ਤਿਆਰ ਕਰੀ, ਕੀ ਗੱਲਬਾਤ ਆ। ਬਾਬਾ ਜੀ ਰਾਮ ਰਾਮ ਜੀ।
ਰਾਮ ਰਾਮ ਬਾਈ।
ਕਿੱਥੋਂ ਆਏ ਜੀ ਪਹਿਲਾਂ ਤਾਂ?
ਸਾਡਾ ਪਿੰਡ ਹੈਗਾ ਜੀ ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ, ਸੰਤ ਬਾਬਾ ਕਾਲਾ ਦਾਸ।
ਹਾਂਜੀ ਜੀ, ਉੱਥੇ ਡੇਰਾ ਆਪਣਾ ਕਾਲਿਆਂ ਵਾਲੀ।
ਹਾਂਜੀ ਹਾਂਜੀ, ਰੇਲਵੇ ਪੁਲ ਦੇ ਨੇੜੇ।
ਠੀਕ ਹੈ ਜੀ। ਤੇ ਬਾਬਾ ਜੀ ਫਿਰ ਆਪਣੇ ਡੇਰੇ ਦੇ ਵਿੱਚ ਰੱਖੀ ਆ ਬਰੀਡ?
ਹਾਂਜੀ ਹਾਂਜੀ, ਨਾਲ ਮਕਾਨ ਹੈ, ਉੱਥੇ ਰੱਖੇ ਹੋਏ ਪਸ਼ੂ।
ਪਸ਼ੂਆਂ ਦਾ ਕੰਮ ਵੀ ਕਰਦੇ ਆ?
ਹਾਂਜੀ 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 ਹਾਂਜੀ, ਘੋੜੇ ਵੀ ਹੈਗੇ ਮੇਰੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਵਾਰ ਮਾੜਾ ਇੱਧਰ ਨੂੰ ਕਰ ਲਓ, ਸਾਈਡ ਤੇ ਕਰ ਲਓ।
ਹਾਂ, ਇੱਧਰ ਲਿਆਓ।
ਤੇ ਬਾਕੀ ਬਾਬੇ ਕੋਲੇ ਘੋੜੇ ਵੀ ਰੱਖੇ ਹੋਏ ਨੇ ਤੇ ਬਰੀਡ ਤੇ ਕੰਮ ਕਰਦੇ ਆ, ਵਧੀਆ ਨਸਲ ਦੇ ਜਿਵੇਂ ਕਦੀਏ ਪਸ਼ੂ ਰੱਖੇ ਹੋਏ ਨੇ।
ਮੇਰੇ ਕੋਲੇ ਕਾਲਾ ਘੋੜਾ ਹੈ ਸਾਹਣ।
ਤੇ ਇਹ ਕਿੰਨੀ ਕੁ ਉਮਰ ਹੋ ਗਈ ਬਾਬਾ ਜੀ ਦੀ?
ਇਹ 3 ਸਾਲਾਂ ਦੀ ਇਹਦੀ ਉਮਰ ਹੋ ਗਈ। ਜਿਹੜੀ ਇਹਦੀ ਮਾਂ ਹੈਗੀ 26.5 700 ਦਾ ਰਿਕਾਰਡ ਹੈ ਦੁੱਧ ਦਾ।
ਤੇ ਰਿਕਾਰਡ ਕਰਾਇਆ ਹੋਇਆ?
ਹਾਂਜੀ, ਬਿਲਕੁਲ ਰਿਕਾਰਡ ਆ।
HLDB ਕੇ ਵੈਸੀ?
ਹਾਂਜੀ, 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 ਆਪਾਂ ਪ੍ਰੂਫ ਦੇਵਾਂਗੇ, ਸਰਟੀਫਿਕੇਟ ਦੇਵਾਂਗੇ।
ਜੀ।
ਠੀਕ ਹੈ ਜੀ, 3 ਸਾਲ ਇਹਦੀ ਉਮਰ ਹੋ ਗਈ।
ਹੁਣ ਆਪਣੇ ਕੋਲੇ ਇਹਦੀ ਮਾਂ ਹੈਗੀ ਹੈ ਕਿ ਵੇਚਤੀ?
ਨਹੀਂ, ਉਹ ਸੇਲ ਕਰਤੀ ਜੀ।
ਸੇਲ ਕਰਤੀ।
ਹਾਂ।
ਕੱਟਾ ਆਪਾਂ ਪਾਲ ਲਿਆ ਸੀਗਾ।
ਕੱਟਾ ਪਾਲ ਲਿਆ।
ਕੱਟੇ ਦਾ ਵੀ ਅੱਜ ਮਨ ਬਣ ਗਿਆ ਵੀ ਆਪਾਂ ਯਾਰ ਸੇਲ ਕਿਉਂ ਨਾ ਕਰੀਏ।
ਸਾਡੇ ਕੋਲ ਇੱਕ ਹੋਈ ਹੋਰ ਤਿਆਰ ਕਰੀ ਜਾਂਦੇ ਆ, ਦੋ ਹੈ।
ਵੀ ਤਿਆਰ ਕਰਕੇ ਵੇਚਦੇ ਨੇ।
ਤਿਆਰ ਕਰਕੇ ਫਿਰ ਐ ਸਾਹਮਣੇ ਔਖੇ ਹੋ ਜਾਂਦੇ ਆ।
ਬਿਲਕੁਲ, ਬਿਲਕੁਲ।
ਚੀਜ਼ ਆ। ਹਾਂ।
ਤੇ ਹੁਣ ਆਪਣੇ ਸਰਵਿਸ ਸ਼ੁਰੂ ਹੈ ਇਹਦੀ ਬਾਬਾ ਕਿ ਸ਼ੁਰੂ ਨਹੀਂ ਜੀ?
ਬਸ ਸ਼ੁਰੂ ਹੈ।
ਅੱਛਾ, ਵੀ ਹਜੇ ਛੱਡਣ ਨਹੀਂ ਲੱਗੇ?
ਹਾਂ, ਛੱਡਣ ਲੱਗੇ ਨਹੀਂ ਹਜੇ, ਬਸ ਕਰ ਦਿਆਂਗੇ ਸ਼ੁਰੂ।
ਇਹ ਤਾਂ ਮੰਨ ਲਓ ਜਿਵੇਂ ਸਾਹਣ ਆ ਤਾਂ ਇਹਦਾ ਸੀਮਨ ਤਿਆਰ ਕਰਵਾਇਆ ਜਾਵੇ, ਹੈਨਾ?
ਹਾਂਜੀ, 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 ਜਿਵੇਂ ਚੰਗੀ ਨਸਲ ਹੈ।
ਚੰਗੀ ਨਸਲ।
ਜੇ ਕੋਈ ਵੀਰ ਡੈਰੀ ਵਾਲਾ ਰੱਖਣ ਵਾਲਾ ਹੈ, ਤਾਂ ਮੰਨ ਕੇ ਚੱਲੋ ਵੀ ਚੰਗੀ ਨਸਲ, ਇਹੋ ਜਿਹੀ ਨਸਲ ਦੇ ਪਸ਼ੂ ਬਹੁਤ ਘੱਟ ਮਿਲਦੇ ਆ।
ਘੱਟ ਮਿਲਦੇ ਆ।
ਹਾਂ।
ਤੇ ਪਿਓ ਪਿਊ ਦਾ ਪਤਾ ਹੈ ਕਿਹੜਾ ਜੀ ਇਹਦਾ?
ਇਹ ਯੁਵਰਾਜ ਦਾ ਜੀ।
ਯੁਵਰਾਜ ਦਾ।
ਹਾਂਜੀ, ਹਾਂਜੀ।
ਮਿੱਤਰੋ, ਯੁਵਰਾਜ ਦਾ ਤੇ ਇਹਦੀ ਮਾਂ ਦਾ ਵੀ ਚੰਗਾ ਦੁੱਧ ਆ।
ਆਪਾਂ ਜਿਹੜੀ ਗੱਲ ਲਿਖਤੀ ਰੂਪ ਚ ਦੇਵਾਂਗੇ, ਪ੍ਰੂਫ ਆਪਣੇ ਕੋਲ ਸਾਰੇ। ਦੁੱਧ ਦੇ ਰਿਕਾਰਡ ਹੈ।
ਬਿਲਕੁਲ।
ਤੇ ਇਹਦੇ ਪਿਓ ਦੇ, ਇਹਦੇ ਸਾਰੇ ਰਿਕਾਰਡ ਆਪਣੇ ਕੋਲੇ। ਕੋਈ ਇਹ ਨਹੀਂ ਵੀ ਕੱਟਾ ਲਿਆਂਦਾ ਤੇ ਕੱਟਾ ਵੇਚਤਾ, ਇਹ ਨਹੀਂ ਗਾ।
ਹਾਂ, ਬਿਲਕੁਲ, ਉਹ ਕੰਮ ਨਹੀਂ ਹੈਗਾ ਵੀ ਡਿਸਟ੍ਰੀਬਿਊਟਰ ਲਾ ਕੇ ਕੱਟਾ ਵੇਚਤਾ।
ਨਹੀਂ ਜੀ, ਨਹੀਂ, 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 ਨਹੀਂ।
ਪ੍ਰੂਫ A to Z ਮਿਲੂਗਾ, ਮਾਂ ਦਾ, ਪਿਓ ਦਾ, ਬਾਇਓ ਲਿਖਤੀ ਦੇ ਵਿੱਚ।
ਸਾਰਾ ਰਿਕਾਰਡ ਦੇਵਾਂਗੇ ਇਹਦਾ, ਸਾਰਾ ਰਿਕਾਰਡ ਆਪਣੇ ਕੋਲੇ, ਕੋਈ ਦਿੱਕਤ ਨਹੀਂ।
ਤੇ ਕਾਲਿਆਂ ਵਾਲੀ ਤੋਂ ਆਇਆ, ਡੇਰਾ ਉੱਥੇ ਕਾਲਿਆਂ ਵਾਲੀ ਦੇ ਵਿੱਚ।
ਹਾਂਜੀ।
ਬਾਬਾ ਜੀ ਦਾ, ਤੇ ਵਧੀਆ ਬਰੀਡ ਤਿਆਰ ਕਰੀ ਹੋਈ ਹੈ। ਜੇ ਕਿਸੇ ਭਰਾ ਨੇ ਕੱਟਾ ਲੈਣਾ, ਇੱਕ ਵਾਰੀ ਨੰਬਰ ਬੋਲੋ ਜੀ।
ਨੰਬਰ ਹੈਗਾ ਜੀ ਮੇਰਾ 90506 35386, 84317042, ਦੋ ਨੰਬਰ ਮੇਰੇ ਕੋਲ ਚੱਲਦੇ ਆ।
ਇਹ ਦੋਨੇ ਨੰਬਰ ਚੱਲਦੇ, ਜਦੋਂ ਵੀ ਮਰਜ਼ੀ ਤੁਸੀਂ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਕੱਟਾ ਖਰੀਦਣ ਦੇ ਚਾਹਵਾਨ ਨੇ ਫੋਨ ਉਹੀ ਕਰਿਓ।
ਬਾਕੀ ਮੇਰੇ ਕੋਲੇ ਘੋੜਾ ਹੈ ਸਾਹਣ, ਕਾਲਾ ਘੋੜਾ।
ਕਾਲਾ ਘੋੜਾ।
ਹਾਂ, ਸਾਹਣ ਘੋੜਾ, ਜੇ ਕਿਸੇ ਨੇ ਕੋਈ ਘੋੜੀ ਮਿਲਾਉਣੀ ਹੈ ਜਾਂ ਕੋਈ ਚਾਹਵਾਨ ਹੁੰਦਾ ਹੈ, ਘੋੜਾ ਵੀ ਹੈਗਾ ਸਾਡੇ ਕੋਲ।
ਫੀਸ ਫੂਸ ਜਾਇਜ਼ ਹੈ ਜੀ, ਫੀਸ ਤਾਂ ਨਹੀਂ ਬਾਹਲੀ?
ਨਹੀਂ, ਜਾਇਜ਼।
ਅੱਛਾ, ਜਾਇਜ਼ ਆ। ਤੇ ਮਿੱਤਰੋ, ਸੰਪਰਕ ਕਰ ਤੇ ਇਹਦਾ ਕੀ ਮੁੱਲ ਕਰਤਾ ਬਾਬਾ ਜੀ?
ਫੋਨ ਕਰਕੇ ਆ ਸਕਦਾ ਹੈ। ਇਹਦਾ ਮੁੱਲ ਤਾਂ ਰੱਖਿਆ ਥੋੜਾ ਹੀ ਆ, 2.25 ਮੰਗਦੇ ਆ।
2.25।
ਹਾਂ, ਤੇ 15-18 ਲੱਗ ਗਿਆ ਉਤਰਨ ਸਾਰ।
ਅੱਛਾ।
ਹਾਂਜੀ।
ਤੇ ਮਾਣ ਤਾਣ ਕਿੰਨਾ ਕੁ ਹੋ ਜਾਊਗਾ?
ਬਸ ਮੌਕੇ ਤੇ ਜਿਹੋ ਜਿਹਾ ਕੋਈ ਅਗਲਾ ਕਰ ਦਿਆਂਗੇ ਵੇਖ ਕੇ, ਕੋਈ ਗੱਲ ਨਹੀਂ, ਮਾਣ ਤਾਣ ਲਾਜ਼ਮੀ ਕਰਾਂਗੇ।
ਕਰਾਂਗੇ ਲਾਜ਼ਮੀ। ਲਾਜ਼ਮੀ ਕਰਾਂਗੇ, ਮਾਣ ਤਾਣ ਮੌਕੇ ਦੇ ਉੱਪਰ ਹੋ ਜਾਊਗਾ।
ਹਾਂ।
2,25,000 ਰੇਟ ਆ।
ਹਾਂਜੀ।
ਬਾਕੀ ਜਾਇਜ਼ ਆ ਮਿੱਤਰੋ, ਕੱਟਾ ਬਰੀਡ ਦਾ। ਜੇ ਕਿਸੇ ਭਰਾ ਨੇ ਮੰਨ ਲਓ ਬਰੀਡ ਤੇ ਬਾਜੀ ਕੰਮ ਕਰਨਾ ਤੇ
ਚੀਜ਼ ਆ ਬਾਈ ਜੀ ਇੱਕ, ਚੀਜ਼ ਦਾ ਮੁੱਲ ਹੈ।
ਹਾਂ, ਮੇਲੇ ਦੇ ਵਿੱਚ ਚੀਜ਼ ਆਈ ਆ।
ਹਾਂ।
ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਮੈਂ ਮੇਰੇ ਸਹਿਯੋਗੀ ਨੂੰ ਬਾਈ ਇੱਕ ਵਾਰੀ ਜ਼ਰੂਰ ਉੱਪਰ ਦੀ ਕੈਮਰਾ ਹੋਰ ਮਾਰ ਦੇ। ਤੇ ਵਧੀਆ ਸਿੰਗ ਸੁੰਗ, ਰਿੰਗ ਸਿੰਗ ਹਨਾ, ਤੇ
ਬਿਲਕੁਲ ਜੀ, ਬਿਲਕੁਲ, ਕੁੰਡਾ ਸਿੰਗ ਹੀ ਹੈ ਨਾਲ।
ਟੈਸਟੀਕਲ ਦੀ ਬਣਤਰ ਬਹੁਤ ਸੋਹਣੀ ਆ ਤੇ ਪੂਰਾ ਜੈਡ ਬਲੈਕ ਹੈ ਜੇ ਆਪਾਂ ਗੱਲ ਕਰੀਏ ਹਨਾ।
ਬਾਈ ਜੀ, ਇੱਕ ਬਾਲ ਵੀ ਨਹੀਂ ਚਿੱਟਾ ਇਹਦੇ ਕਿਤੇ।
ਬਣਤਰ ਵੀ ਬਹੁਤ ਸੋਹਣੀ ਆ ਤੇ ਬਾਕੀ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ ਲੈਣ ਵਾਲੇ, ਕਾਲਾਂ ਵਾਲੀ ਮੰਡੀ ਦੇ ਵਿੱਚ ਡੇਰਾ ਬਾਬੇ ਦਾ, ਫੋਨ ਕਰਕੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰ ਲਿਓ।